ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜੋ ਲੋਕਾਂ ਨੂੰ ਜੋ ਰਾਸ਼ਨ ਵੰਡਣ ਵਾਸਤੇ ਗਾਇਕ ਜੋੜੀ ਮਨਜਿੰਦਰ ਗੁਲਸ਼ਨ ਅਤੇ ਬਲਕਾਰ ਅਣਖੀਲਾ ਜੀ ਜਿਹੜੇ ਉਹ ਪਹੁੰਚੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜੋ ਰਾਸ਼ਨ ਜਿਹੜਾ ਉਹ ਲੋਕਾਂ ਨੂੰ ਵੰਡ ਰਿਹਾ, ਜੋ ਹੜ੍ਹ ਪੀੜਤ ਲੋਕਾਂ ਤੱਕ ਜੋ ਆਪਣਾ ਰਾਸ਼ਨ ਜਿਹੜਾ ਪਹੁੰਚਾ ਰਹੇ ਆ। ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਪੂਰੀ ਕੋਸ਼ਿਸ਼ ਕਰਦੇ ਹਾਂ, ਕਿਸ ਤਰ੍ਹਾਂ ਜੋ ਲੋਕਾਂ ਨੂੰ ਜਿਹੜਾ ਰਾਸ਼ਨ ਹੈ ਉਹ ਦੇਣ ਵਾਸਤੇ ਪਹੁੰਚੇ ਆ। ਅਸੀਂ ਉਹਨਾਂ ਦੇ ਨਾਲ ਗੱਲ ਵੀ ਕਰ। ਸਰ, ਕਿਸ ਤਰ੍ਹਾਂ ਲੱਗ ਰਿਹਾ ਕਿ ਤੁਸੀਂ ਅੱਜ ਹੜ੍ਹ ਪੀੜਤਾਂ ਦੀ ਜਿਹੜੀ ਮਦਦ ਕਰਨ ਆਏ ਹੋ ਤੁਸੀਂ?
ਦੁੱਖ ਲੱਗ ਰਿਹਾ, ਦੁੱਖ ਲੱਗ ਰਿਹਾ ਵੀ ਯਾਰ ਰੱਬ ਇਹੋ ਜਿਹੇ ਦਿਨ ਲਿਆਵੇ ਨਾ ਕਿਸੇ ਦੇ, ਜਿਹੜੀ ਇਹਨਾਂ ਲੋਕਾਂ ਨਾਲ ਹੋਈ ਹੈ। ਨਿੱਕੇ ਨਿੱਕੇ ਬੱਚੇ ਜਿਹੜੇ ਰੋਜ਼ ਕਮਾ ਕੇ ਖਾਣ ਵਾਲੇ ਨੇ, ਤੇ ਦੁੱਖ ਹੋ ਰਿਹਾ ਦੇਖ ਕੇ। ਬਾਕੀ ਅਸੀਂ ਤਾਂ ਕੁਝ ਨਹੀਂ ਦੇਣ ਜੋਗੇ, ਕੁਝ ਨਹੀਂ ਦੇਣ ਜੋਗੇ। ਤੁਹਾਡਾ ਪਿਆਰ ਆ, ਇਹਨਾਂ ਲੋਕਾਂ ਦਾ ਹੀ ਦਿੱਤਾ ਸਾਡੇ ਕੋਲ ਆ। ਜਿਹੜਾ ਤਿਲ ਫੁੱਲ ਹੈਗਾ ਉਹਦੇ ਚੋਂ ਅਸੀਂ ਇਹਨਾਂ ਲਈ ਲੈ ਕੇ ਆਏ ਆ, ਦੇਣ ਜੋਗੇ ਕੀ ਆਪਾਂ, ਉਹ ਹੋਰ ਜਾ ਸਕਦਾ। ਇਹਦਾ
ਕਿਵੇਂ ਦੇਖਦੇ ਹੋ ਕਿ ਜਿਹੜੇ ਲੋਕ ਜਿਹੜੇ ਕਈ ਸੇਵੀ ਸੰਸਥਾ ਵੀ ਆਉਂਦੀ ਆ ਤੇ ਕਲਾਕਾਰ ਜਿਹੜੇ ਤੁਸੀਂ ਪਹਿਲੇ ਹੋ ਕਿ ਜਿਹੜੇ ਤੁਸੀਂ ਲੋਕਾਂ ਦੀ ਮਦਦ ਵਾਸਤੇ ਅੱਗੇ ਆਪਣਾ ਹੱਥ ਵਧਾਇਆ?
ਹਰੇਕ ਭਰਾ ਅੱਗੇ ਜਿਹੜੇ ਸਾਡੀ ਸੁਸਾਇਟੀ ਦੇ ਵੀਰ ਨੇ, ਰੱਬ ਨੇ ਬਹੁਤ ਭਾਗ ਲਾਇਆ ਲੋਕਾਂ ਨੂੰ, ਬਹੁਤ ਕਿਰਪਾ ਕਰੀ ਹੈ ਸੱਚੇ ਪਾਤਸ਼ਾਹ ਨੇ। ਉਹਨਾਂ ਸਾਰਿਆਂ ਨੂੰ ਚਾਹੀਦਾ ਹੈ ਵੀ ਇਹਨਾਂ ਲੋਕਾਂ ਦੀ ਜ਼ਰੂਰ ਬਾਤ ਪੁੱਛੋ ਯਾਰ, ਉਹ ਬਹੁਤ ਦਿਆਲੂ ਆ।
ਕਿਹੜੇ ਪਿੰਡ ਦੇ ਵਿੱਚ ਤੁਸੀਂ ਖੜੇ ਹੋ ਜਿੱਥੇ?
ਇਹ ਪਿੰਡ ਦਾ ਨਾਂ ਭਖੜਾ, ਇਹ ਭਖੜਾ ਪਿੰਡ ਰਾਜੋ ਕੀ ਗੱਟੀ, ਜਮਾ ਪਾਕਿਸਤਾਨ ਬਾਰਡਰ ਦੇ ਸਿਰੇ ਦੇ ਲਾਸਟ ਪਿੰਡ ਬਾਰਡਰ ਦਾ ਲਾਸਟ ਪਿੰਡ ਨੇੜੇ ਦੀ
ਲਾਸਟ ਪਿੰਡ ਕਹਿ ਸਕਦੇ ਆਪਾਂ। ਮਨਜਿੰਦਰ ਜੀ, ਕਿਵੇਂ ਦੇਖਦੇ ਹੋ ਤੁਸੀਂ ਕਿ ਜਿਹੜੇ ਅੱਜ ਗਰੀਬਾਂ ਦੀ ਹੈਲਪ ਕਰਨ ਆਏ ਹੜ੍ਹ ਪੀੜਤਾਂ ਦੀ?
ਸੋਨੂ।
ਬਸ ਦੁੱਖ ਹੋ ਰਿਹਾ ਵੀਰ ਜੀ, ਬਹੁਤ ਜ਼ਿਆਦਾ ਦੁੱਖ ਹੋ ਰਿਹਾ ਕਿ ਇਹ ਚਲੋ ਇਹ ਪ੍ਰਮਾਤਮਾ ਦੀ ਕਰੋਪੀ ਆ, ਬਟ ਇਸ ਵਕਤ ਸਾਨੂੰ ਸਾਰਿਆਂ ਨੂੰ ਸਾਥ ਚਾਹੀਦਾ ਇੱਕ ਦੂਜੇ ਦਾ, ਬਹੁਤ ਜ਼ਿਆਦਾ।
ਪਾਣੀ ਦੀ ਬੋਤਲ, ਪਾਣੀ ਦੀ ਬੋਤਲ
ਇਨਸਾਨੀਅਤ ਦੇ ਨਾਤੇ ਇੱਕ ਦੂਜੇ ਦੀ ਹੈਲਪ ਚਾਹੀਦੀ ਹੈ।
ਭੈਣਾ।
ਮਨਜਿੰਦਰ ਗੁਲਸ਼ਨ ਦੇ ਕੋਲੇ ਜਿਹੜੇ ਆ ਬੋਲਣ ਲਈ ਕੋਈ ਲਫ਼ਜ਼ ਨਹੀਂ ਹੈਗੇ। ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿਸ ਤਰ੍ਹਾਂ ਕਿ ਜੋ ਹਾਲਾਤ ਨੇ ਜੋ ਇੱਥੋਂ ਦੇ ਜਿਹੜੇ ਲੋਕਾਂ ਦੇ ਪਾਣੀ ਨਾਲ ਫਸਲਾਂ ਖਰਾਬ ਹੋਣ ਤੋਂ ਬਾਅਦ ਜਿਹੜੇ ਆ ਮਨਜਿੰਦਰ ਗੁਲਸ਼ਨ ਅਤੇ ਬਲਕਾਰ ਅਣਖੀਲਾ ਜਿਹੜਾ ਇਹਨਾਂ ਦੀ ਸਾਰ ਲੈਣ ਵਾਸਤੇ ਇੱਥੇ ਪਹੁੰਚਿਆ। ਫਿਰੋਜ਼ਪੁਰ ਤੋਂ ਕੈਮਰਾਮੈਨ ਦੇ ਨਾਲ ਸ਼ੋਕਰ ਆਸਰਾ, ਡੇਲੀ ਪੋਸਟ ਪੰਜਾਬੀ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜੋ ਲੋਕਾਂ ਨੂੰ ਜੋ ਰਾਸ਼ਨ ਵੰਡਣ ਵਾਸਤੇ ਗਾਇਕ ਜੋੜੀ ਮਨਜਿੰਦਰ ਗੁਲਸ਼ਨ ਅਤੇ ਬਲਕਾਰ ਅਣਖੀਲਾ ਜੀ ਜਿਹੜੇ ਉਹ ਪਹੁੰਚੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜੋ ਰਾਸ਼ਨ ਜਿਹੜਾ ਉਹ ਲੋਕਾਂ ਨੂੰ ਵੰਡ ਰਿਹਾ, ਜੋ ਹੜ੍ਹ ਪੀੜਤ ਲੋਕਾਂ ਤੱਕ ਜੋ ਆਪਣਾ ਰਾਸ਼ਨ ਜਿਹੜਾ ਪਹੁੰਚਾ ਰਹੇ ਆ। ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਪੂਰੀ ਕੋਸ਼ਿਸ਼ ਕਰਦੇ ਹਾਂ, ਕਿਸ ਤਰ੍ਹਾਂ ਜੋ ਲੋਕਾਂ ਨੂੰ ਜਿਹੜਾ ਰਾਸ਼ਨ ਹੈ ਉਹ ਦੇਣ ਵਾਸਤੇ ਪਹੁੰਚੇ ਆ। ਅਸੀਂ ਉਹਨਾਂ ਦੇ ਨਾਲ ਗੱਲ ਵੀ ਕਰ। ਸਰ, ਕਿਸ ਤਰ੍ਹਾਂ ਲੱਗ ਰਿਹਾ ਕਿ ਤੁਸੀਂ ਅੱਜ ਹੜ੍ਹ ਪੀੜਤਾਂ ਦੀ ਜਿਹੜੀ ਮਦਦ ਕਰਨ ਆਏ ਹੋ ਤੁਸੀਂ?
ਦੁੱਖ ਲੱਗ ਰਿਹਾ, ਦੁੱਖ ਲੱਗ ਰਿਹਾ ਵੀ ਯਾਰ ਰੱਬ ਇਹੋ ਜਿਹੇ ਦਿਨ ਲਿਆਵੇ ਨਾ ਕਿਸੇ ਦੇ, ਜਿਹੜੀ ਇਹਨਾਂ ਲੋਕਾਂ ਨਾਲ ਹੋਈ ਹੈ। ਨਿੱਕੇ ਨਿੱਕੇ ਬੱਚੇ ਜਿਹੜੇ ਰੋਜ਼ ਕਮਾ ਕੇ ਖਾਣ ਵਾਲੇ ਨੇ, ਤੇ ਦੁੱਖ ਹੋ ਰਿਹਾ ਦੇਖ ਕੇ।
ਬਾਕੀ ਅਸੀਂ ਤਾਂ ਕੁਝ ਨਹੀਂ ਦੇਣ ਜੋਗੇ, ਕੁਝ ਨਹੀਂ ਦੇਣ ਜੋਗੇ। ਤੁਹਾਡਾ ਪਿਆਰ ਆ, ਇਹਨਾਂ ਲੋਕਾਂ ਦਾ ਹੀ ਦਿੱਤਾ ਸਾਡੇ ਕੋਲ ਆ। ਜਿਹੜਾ ਤਿਲ ਫੁੱਲ ਹੈਗਾ ਉਹਦੇ ਚੋਂ ਅਸੀਂ ਇਹਨਾਂ ਲਈ ਲੈ ਕੇ ਆਏ ਆ, ਦੇਣ ਜੋਗੇ ਕੀ ਆਪਾਂ, ਉਹ ਹੋਰ ਜਾ ਸਕਦਾ। ਇਹਦਾ
ਕਿਵੇਂ ਦੇਖਦੇ ਹੋ ਕਿ ਜਿਹੜੇ ਲੋਕ ਜਿਹੜੇ ਕਈ ਸੇਵੀ ਸੰਸਥਾ ਵੀ ਆਉਂਦੀ ਆ ਤੇ ਕਲਾਕਾਰ ਜਿਹੜੇ ਤੁਸੀਂ ਪਹਿਲੇ ਹੋ ਕਿ ਜਿਹੜੇ ਤੁਸੀਂ ਲੋਕਾਂ ਦੀ ਮਦਦ ਵਾਸਤੇ ਅੱਗੇ ਆਪਣਾ ਹੱਥ ਵਧਾਇਆ?
ਹਰੇਕ ਭਰਾ ਅੱਗੇ ਜਿਹੜੇ ਸਾਡੀ ਸੁਸਾਇਟੀ ਦੇ ਵੀਰ ਨੇ, ਰੱਬ ਨੇ ਬਹੁਤ ਭਾਗ ਲਾਇਆ ਲੋਕਾਂ ਨੂੰ, ਬਹੁਤ ਕਿਰਪਾ ਕਰੀ ਹੈ ਸੱਚੇ ਪਾਤਸ਼ਾਹ ਨੇ। ਉਹਨਾਂ ਸਾਰਿਆਂ ਨੂੰ ਚਾਹੀਦਾ ਹੈ ਵੀ ਇਹਨਾਂ ਲੋਕਾਂ ਦੀ ਜ਼ਰੂਰ ਬਾਤ ਪੁੱਛੋ ਯਾਰ, ਉਹ ਬਹੁਤ ਦਿਆਲੂ ਆ।
ਕਿਹੜੇ ਪਿੰਡ ਦੇ ਵਿੱਚ ਤੁਸੀਂ ਖੜੇ ਹੋ ਜਿੱਥੇ?
ਇਹ ਪਿੰਡ ਦਾ ਨਾਂ ਭਖੜਾ, ਇਹ ਭਖੜਾ ਪਿੰਡ ਰਾਜੋ ਕੀ ਗੱਟੀ, ਜਮਾ ਪਾਕਿਸਤਾਨ ਬਾਰਡਰ ਦੇ ਸਿਰੇ ਦੇ ਲਾਸਟ ਪਿੰਡ ਬਾਰਡਰ ਦਾ ਲਾਸਟ ਪਿੰਡ ਨੇੜੇ ਦੀ
ਲਾਸਟ ਪਿੰਡ ਕਹਿ ਸਕਦੇ ਆਪਾਂ। ਮਨਜਿੰਦਰ ਜੀ, ਕਿਵੇਂ ਦੇਖਦੇ ਹੋ ਤੁਸੀਂ ਕਿ ਜਿਹੜੇ ਅੱਜ ਗਰੀਬਾਂ ਦੀ ਹੈਲਪ ਕਰਨ ਆਏ ਹੜ੍ਹ ਪੀੜਤਾਂ ਦੀ?
ਸੋਨੂ।
ਬਸ ਦੁੱਖ ਹੋ ਰਿਹਾ ਵੀਰ ਜੀ, ਬਹੁਤ ਜ਼ਿਆਦਾ ਦੁੱਖ ਹੋ ਰਿਹਾ ਕਿ ਇਹ ਚਲੋ ਇਹ ਪਰਮਾਤਮਾ ਦੀ ਕਰੋਪੀ ਹੈ, ਬਟ ਇਸ ਵਕਤ ਸਾਨੂੰ ਸਾਰਿਆਂ ਨੂੰ ਸਾਥ ਚਾਹੀਦਾ ਇੱਕ ਦੂਜੇ ਦਾ, ਬਹੁਤ ਜ਼ਿਆਦਾ ਇਨਸਾਨੀਅਤ ਦੇ ਨਾਤੇ ਇੱਕ ਦੂਜੇ ਦੀ ਹੈਲਪ ਚਾਹੀਦੀ ਹੈ।
ਪਾਣੀ ਦੀ ਬੋਤਲ, ਪਾਣੀ ਦੀ ਬੋਤਲ ਭੈਣਾ।
ਮਨਜਿੰਦਰ ਗੁਲਸ਼ਨ ਦੇ ਕੋਲੇ ਜਿਹੜੇ ਆ ਬੋਲਣ ਲਈ ਕੋਈ ਲਫ਼ਜ਼ ਨਹੀਂ ਹੈਗੇ। ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿਸ ਤਰ੍ਹਾਂ ਕਿ ਜੋ ਹਾਲਾਤ ਨੇ ਜੋ ਇੱਥੋਂ ਦੇ ਜਿਹੜੇ ਲੋਕਾਂ ਦੇ ਪਾਣੀ ਨਾਲ ਫਸਲਾਂ ਖਰਾਬ ਹੋਣ ਤੋਂ ਬਾਅਦ ਜਿਹੜੇ ਆ ਮਨਜਿੰਦਰ ਗੁਲਸ਼ਨ ਅਤੇ ਬਲਕਾਰ ਅਣਖੀਲਾ ਜਿਹੜਾ ਇਹਨਾਂ ਦੀ ਸਾਰ ਲੈਣ ਵਾਸਤੇ ਇੱਥੇ ਪਹੁੰਚਿਆ। ਫਿਰੋਜ਼ਪੁਰ ਤੋਂ ਕੈਮਰਾਮੈਨ ਦੇ ਨਾਲ ਸ਼ੋਕਰ ਆਸਰਾ, ਡੇਲੀ ਪੋਸਟ ਪੰਜਾਬੀ।